ਜਿਲਾ ਫਰੀਦਕੋਟ ਦੇ ਕਸਬਾ ਸਾਦਿਕ ਦੇ ਮੋਂਗਾ ਪੈਲਸ ਵਿੱਚ ਕਿਸਾਨ ਮੇਲਾ ਲਾਇਆ ਗਿਆ। ਇਸ ਮੇਲੇ ਵਿੱਚ ਕਿਸਾਨਾਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਅਤੇ ਕਿਸਾਨਾਂ ਨੂੰ ਖੇਤੀ ਸੰਬੰਧੀ ਜਾਣਕਾਰੀ ਦੇਣ ਲਈ ਵੱਖ-ਵੱਖ ਸਟਾਲਾਂ ਲਾਈਆਂ ਗਈਆਂ, ਜਿਸ ਵਿੱਚ ਬਿਨਾਂ ਰੇਹ ਸਪਰੇਅ ਤੋਂ ਖਾਣ ਵਾਲੀਆਂ ਚੀਜ਼ਾਂ ਤੋਂ ਇਲਾਵਾ ਹਰ ਤਰ੍ਹਾਂ ਦੀ ਪਨੀਰੀ ਲਾਉਣ ਲਈ ਕਿਸਾਨਾਂ ਨੇ ਖਰੀਦਦਾਰੀ ਕੀਤੀ ਅਤੇ ਕਿਸਾਨਾਂ ਨੂੰ ਖੇਤੀ ਬਾਰੇ ਹੋਰ ਵੀ ਸਲਾਹ ਮਸ਼ਵਰੇ ਦਿੱਤੇ। ਹੋਰ ਕੀ ਕਿਹਾ, ਤੁਸੀਂ ਵੀ ਦੇਖਦੇ ਰਹੋ ਸਾਦਿਕ ਤੋਂ ਮੰਦਰ ਬੀਲੇ ਵਾਲਾ ਦੀ ਵਿਸ਼ੇਸ਼ ਰਿਪੋਰਟ। ਵੀਰ, ਜਿਹੜਾ ਅੱਜ ਆਪਾਂ ਸਾਦਿਕ ਦੇ ਵਿੱਚ ਮੋਂਗਾ ਪੈਲਸ ਵਿੱਚ ਕਿਸਾਨ ਮੇਲਾ ਲਾਇਆ ਜਾ ਰਿਹਾ ਹੈ, ਇਹਦੇ ਤੇ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ ਕਿਸਾਨਾਂ ਨੂੰ ਜੀ?
ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਮੇਰਾ ਨਾਮ ਰਣਜੀਤ ਸੋਨੀ ਹੈ ਤੇ ਮੈਂ ਮੈਸੀ ਕੰਪਨੀ ਤੋਂ ਆਇਆ ਜੀ। ਸਭ ਤੋਂ ਪਹਿਲਾਂ ਆਪਾਂ ਆਏ ਹੋਏ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ, ਔਰ ਇਸ ਕਿਸਾਨ ਵੀਰਾਂ ਨੂੰ ਸੁਝਾਅ ਇਹੀ ਦੇਣਾ ਚਾਹੁੰਦੇ ਹਾਂ, ਜਿਹੜਾ ਅੱਜ ਦਾ ਪ੍ਰੋਗਰਾਮ ਦਾ ਮੁੱਖ ਉਦੇਸ਼ ਹੈ ਕਿ ਪਰਾਲੀ ਦੀ ਸਾਂਭ ਸੰਭਾਲ ਆਪਾਂ ਕਿਵੇਂ ਕਰਨੀ ਆ ਔਰ ਪਰਾਲੀ ਨੂੰ ਆਪਾਂ ਨਾ ਸਾੜੀਏ, ਔਰ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਹੀ ਇਹ ਪ੍ਰੋਗਰਾਮ ਕੀਤਾ ਜਾ ਰਿਹਾ। ਇਹਦੇ ਵਿੱਚ ਅਸੀਂ ਆਹ ਸਾਰੇ ਪ੍ਰੋਡਕਟ ਡਿਸਪਲੇ ਕੀਤੇ ਆ ਜਿਨ੍ਹਾਂ ਨਾਲ ਆਪਾਂ ਪਰਾਲੀ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਜਿਵੇਂ ਆਪਣੇ ਕੋਲ ਮੈਸੀ ਕੰਪਨੀ ਦਾ ਬੇਲਰ ਆਉਂਦਾ ਆ, ਆਪਣੇ ਕੋਲ ਰੈਕ ਆਉਂਦਾ ਆ, ਪਲਾਓ ਆਉਂਦੇ ਆ, ਹੋਰ ਵੀ ਬਹੁਤ ਸਾਰੇ ਪ੍ਰੋਡਕਟ ਆਉਂਦੇ ਆ ਜਿਨ੍ਹਾਂ ਨਾਲ ਆਪਾਂ ਪਰਾਲੀ ਦੀ ਸਾਂਭ ਸੰਭਾਲ ਕਰ ਸਕਦੇ ਹਾਂ।
ਇਹਦੇ ਬਾਰੇ ਨੌਲੇਜ ਦਿਓਗੇ ਰੈਕਟਰ ਬਾਰੇ ਜੀ?
ਹਾਂਜੀ, ਬਿਲਕੁਲ ਜੀ। ਆਪਣਾ ਜਿਹੜਾ ਮੈਸੀ ਕੰਪਨੀ ਦਾ ਬੇਲਰ ਆਉਂਦਾ ਆ, ਇਹ ਇਨਲਾਈਨ ਬੇਲਰ ਆਉਂਦਾ ਆ ਔਰ ਇੰਡੀਆ ਦਾ ਫਸਟ ਬੇਲਰ ਆ ਜਿਹੜਾ ਇਨਲਾਈਨ ਬੇਲਰ ਆ। ਇਹਦੀ ਜਿਹੜੀ ਪਿਕਅਪ ਦੀ ਵਿਡਥ ਆ, ਇਹਦੀ ਸਭ ਤੋਂ ਜ਼ਿਆਦਾ ਪਿਕਅਪ ਦੀ ਵਿਡਥ ਹੈ ਇੱਕ ਪੁਆਇੰਟ ਨੌਂ ਦੋ ਮੀਟਰ, ਔਰ ਇਹ ਸੈਂਟਰ ਲਾਈਨ ਬੇਲਰ ਹੋਣ ਕਰਕੇ ਇਹਦੇ ਵਿੱਚ ਵੀਅਰ ਐਂਡ ਟੀਅਰ ਬਹੁਤ ਘੱਟ ਹੁੰਦੀ ਆ। ਇਹਦੇ ਵਿੱਚ ਔਗਰ ਸਿਸਟਮ ਆ ਦੋਨਾਂ ਸਾਈਡ, ਜਿਵੇਂ ਕੰਬਾਈਨਾਂ 'ਚ ਹੁੰਦਾ ਆ। ਔਗਰਾਂ ਦੇ ਨਾਲ ਆ ਔਗਰ ਲੱਗੇ। ਔਗਰ ਕੀ ਕਰਦੇ ਆ ਕਿ ਆਪਣੀ ਪਰਾਲੀ ਨੂੰ ਅੰਦਰਲੀ ਸਾਈਡ ਨੂੰ ਭੇਜਦੇ ਆ ਔਰ ਨਾਲੇ ਪਰਾਲੀ ਨੂੰ ਪ੍ਰੈਸ ਕਰੀ ਜਾਂਦੇ ਆ। ਉਸ ਤੋਂ ਬਾਅਦ ਆਪਣਾ ਇਹ ਸਟੱਪਰ ਫੋਰਕ ਹੈ, ਪਰਾਲੀ ਨੂੰ ਉੱਪਰ ਭੇਜਦਾ ਆ। ਜਿਹੜਾ ਆਪਣੇ ਇਸ ਬੇਲਰ ਦੇ ਵਿੱਚ ਪਲੰਜਰ ਲੱਗਾ ਆ, ਇਸ ਪਲੰਜਰ ਦੇ ਸੌ ਸਟ੍ਰੋਕ ਆ ਇੱਕ ਮਿੰਟ ਦੇ ਵਿੱਚ, ਔਰ ਉਹ ਵੀ ਬੇਲਰ ਇੰਡਸਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਸਟ੍ਰੋਕ ਆ ਆਪਣੇ ਬੇਲਰ ਦੇ ਵਿੱਚ ਇੱਕ ਮਿੰਟ ਦੇ ਵਿੱਚ। ਇਸ ਤੋਂ ਬਾਅਦ ਇਹ ਇਹਦਾ ਹਾਈਡ੍ਰੋਲਿਕ ਯੂਨਿਟ ਆ। ਇਹਦੇ ਵਿੱਚ ਆਪਾਂ ਬੇਲ ਦੀ ਜਿਹੜੀ ਡੈਂਸਿਟੀ ਨੂੰ ਹਾਈ ਜ਼ਿਆਦਾ ਕਰਨ ਜ਼ਿਆਦਾ ਕਰਨ ਵਾਸਤੇ। ਇਹ ਇਹਦਾ ਆ ਗਿਆ ਜੀ ਟਵਾਈਨ ਬਾਕਸ। ਇਹਦੀ ਜਿਹੜੀ ਕਪੈਸਿਟੀ ਹੈ ਉਹ ਦਸ ਟਵਾਈਨ ਬਾਕਸਾਂ ਦੀ ਹੈ, ਔਰ ਇਹ ਆਪਣੀ ਇੰਡਸਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਆਪਾਂ ਇੱਕ ਟਾਈਮ ਦੇ ਵਿੱਚ ਦਸ ਰੱਖ ਸਕਦੇ ਹਾਂ ਟਵਾਈਨ ਦੇ। ਇਸ ਤੋਂ ਬਾਅਦ ਜਿਹੜਾ ਇਹਦਾ ਚੈਂਬਰ ਆ, ਇਹ ਸਭ ਤੋਂ ਵੱਡਾ ਚੈਂਬਰ ਆ, ਔਰ ਚੈਂਬਰ ਜ਼ਿਆਦਾ ਲੰਬਾ ਹੋਣ ਕਰਕੇ ਜਿਹੜੀ ਬੇਲ ਦੀ ਡੈਂਸਿਟੀ ਆ ਉਹ ਜ਼ਿਆਦਾ ਹਾਈ ਰਹਿੰਦੀ ਆ। ਹਾਈਡ੍ਰੋਲਿਕ ਸਿਲੰਡਰ ਲੱਗਾ ਆ, ਜਿਹਦੇ ਕਾਰਨ ਆਪਾਂ ਇਹਨੂੰ ਦਬਾਅ ਦੇ ਕੇ ਬੇਲ ਦੀ ਡੈਂਸਿਟੀ ਨੂੰ ਹੋਰ ਮਜ਼ਬੂਤ ਕਰ ਸਕਦੇ ਹਾਂ। ਜਿਹੜੇ ਇਹਦੇ ਟਾਇਰ ਆ, ਚੌੜੇ ਤੇ ਵੱਡੇ ਟਾਇਰ ਆ, ਔਰ ਦੋਵਾਂ ਸਾਈਡਾਂ ਤੇ ਬਰਾਬਰ ਟਾਇਰ ਲੱਗੇ ਪਏ ਆ ਜੀ, ਤਾਂ ਕਿ ਮਤਲਬ ਆਪਣਾ ਜਿਹੜਾ ਆ ਆ ਸੈਂਟਰ 'ਤੇ ਚੱਲਦਾ ਆ। ਉਸ ਤੋਂ ਬਾਅਦ ਜਿਹੜਾ ਆਪਣਾ ਨੋਟਰ ਆ ਜੀ, ਆਪਣਾ ਹੈਵੀ ਡਿਊਟੀ ਰੈਸਪੀ ਕੰਪਨੀ ਦਾ ਨੋਟਰ ਆਉਂਦਾ ਆ ਔਰ ਇਹਦੀ ਜਿਹੜੀ ਲਾਈਫ ਆ ਨੋਟਰ ਦੇ ਪਾਰਟਸ ਦੀ, ਉਹ ਬਾਕੀਆਂ ਕੰਪਨੀਆਂ ਦੇ ਮੁਕਾਬਲੇ ਤਿੰਨ ਗੁਣਾ ਜ਼ਿਆਦਾ ਆ। ਆਪਣਾ ਨੋਟਰ ਦੇ ਪਾਰਟਸ the wear and tear ਬਹੁਤ ਘੱਟ ਆ। ਜਿਹੜਾ ਆਪਣਾ ਪੱਖਾ ਲੱਗਾ ਆ ਜੀ, ਤੁਹਾਨੂੰ ਪੱਖਾ ਦਿਖਾ ਦਈਏ ਅਗਲੀ ਸਾਈਡ ਤੋਂ। ਅਗਲੀ ਸਾਈਡ ਤੋਂ ਪੱਖਾ ਵੇਖ ਲਓ। ਇਹ ਪੱਖਾ ਆਪਣਾ ਦੋਵੇਂ ਸਾਈਡ ਕੰਮ ਕਰਦਾ ਆ ਜੀ। ਆਟੋ ਕਲੀਨਰ ਆ, ਵੀਹ ਮਿੰਟ ਪੱਖਾ ਸਿੱਧਾ ਘੁੰਮਦਾ ਆ ਔਰ ਇੱਕ ਮਿੰਟ ਪੱਖਾ ਇਹ ਰਿਵਰਸ ਘੁੰਮਦਾ ਆ, ਤਾਂ ਕਿ ਆਪਣੇ ਆਪ ਨੂੰ ਇਹ ਖੁਦ ਸਾਫ਼ ਕਰ ਲੈਂਦਾ ਆ।
ਇਹਦਾ ਕੀ ਅ, ਕਿਸਾਨ ਨੂੰ ਕ- ਟਰੈਕਟਰ ਦਾ ਕੀ ਖਰਚਾ ਪੈਂਦਾ ਹੋਊਗਾ ਜੀ?
ਕਿਸਾਨ ਨੂੰ ਖਰਚਾ ਇਹਨੂੰ ਚਲਾਉਣ ਵਾਸਤੇ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਸਫੀਸ਼ੀਐਂਟ ਆ। ਪੰਜਾਹ ਹਾਰਸ ਪਾਵਰ ਦੇ ਟਰੈਕਟਰ ਨਾਲ ਆਪਾਂ ਚਲਾ
ਪਰ ਪਰ ਏਕੜ ਕਿੰਨਾ ਖਰਚਾ ਪੈਂਦਾ ਕਿਸਾਨ ਨੂੰ ਜੀ?
ਪਰ ਏਕੜ ਜਿਹੜਾ ਇਹਦੇ ਉੱਤੇ ਖਰਚਾ, ਡੀਜ਼ਲ ਖਰਚਾ ਪੈਂਦਾ ਆ, ਉਹ ਚਾਰ ਲੀਟਰ ਦੇ ਅਪਰੋਕਸ ਪੈਂਦਾ ਆ, ਚਾਰ ਤੋਂ ਸਾਢੇ ਚਾਰ ਲੀਟਰ। ਔਰ ਬਾਕੀ ਜਿਹੜਾ ਆ, ਜਿੱਦਾਂ ਮਤਲਬ ਆਪਣੀ ਬੇਲ ਦੀ ਜਿਹੜੀ ਕਪੈਸਿਟੀ ਆ, ਜਿੰਨੀ ਆਪਾਂ ਬੇਲ ਤਿਆਰ ਕਰਦੇ ਆ, ਉਹਦੇ ਵਾਸਤੇ ਧਾਗਾ ਜਿਹੜਾ ਯੂਜ਼ ਹੁੰਦਾ ਆ, ਉਹ ਡੇਢ ਕੁ ਕਿਲੋ ਦੇ ਕਰੀਬ ਧਾਗਾ ਯੂਜ਼ ਹੁੰਦਾ ਆ ਇੱਕ ਕਿੱਲੇ ਵਾਸਤੇ। ਇਹ ਆਪਣਾ ਰੈਕ ਆ ਜੀ।
ਜੀ।
ਇਹ ਬੇਲਰ ਚਲਾਉਣ ਤੋਂ ਪਹਿਲਾਂ ਆਪਾਂ ਨੂੰ ਰੈਕ ਨਾਲ ਪਰਾਲੀ ਦੀ ਲਾਈਨ ਬਣਾਉਣੀ ਪੈਂਦੀ ਆ, ਉਹਦੇ ਵਾਸਤੇ ਆਪਾਂ ਨੂੰ ਰੈਕ ਯੂਜ਼ ਕੀਤਾ ਜਾਂਦਾ ਹੈ। ਆਪਣਾ ਜਿਹੜਾ ਮੈਸੀ ਕੰਪਨੀ ਦਾ ਰੈਕ ਆ, ਇਹ ਸਭ ਤੋਂ ਜ਼ਿਆਦਾ ਏਰੀਆ ਕਵਰ ਕਰਦਾ ਆ, ਚਾਰ ਪੁਆਇੰਟ ਇੱਕ ਮੀਟਰ ਇੱਕ ਟਾਈਮ ਦੇ ਉੱਤੇ। ਔਰ ਇਹਦੀਆਂ ਜਿਹੜੀਆਂ ਆਹ ਆਰਮਾਂ ਆ, ਇੱਥੇ ਟੋਟਲ ਗਿਆਰਾਂ ਆਰਮਾਂ ਲੱਗੀਆਂ ਹੋਈਆਂ ਆ, ਬਾਕੀ ਇੰਡਸਟਰੀ ਦੇ ਨਾਲੋਂ ਜ਼ਿਆਦਾ ਆ। ਔਰ ਆਪਣੀਆਂ ਜਿਹੜੀਆਂ ਆਹ ਟਾਈਨਾਂ ਆ, ਇੱਕ ਦੇ ਵਿੱਚ ਚਾਰ ਚਾਰ ਟਾਈਨਾਂ ਲੱਗੀਆਂ ਪਈਆਂ ਜੀ। ਬਾਕੀਆਂ ਬੇਲਰਾਂ ਰੈਕਾਂ ਦੇ ਵਿੱਚ ਤਿੰਨ ਤਿੰਨ ਚੀਜ਼ਾਂ ਆਉਂਦੀਆਂ ਏ, ਤਿੰਨ ਤਿੰਨ ਟਾਈਨਾਂ ਆਉਂਦੀਆਂ। ਇਸ ਕਰਕੇ ਟੋਟਲ ਆਪਣਾ ਜਿਹੜਾ ਆ, ਇਹ ਜ਼ਿਆਦਾ ਏਰੀਆ ਕਵਰ ਕਰਦਾ। ਜਿਹੜਾ ਇਹਦਾ ਗੇਅਰ ਬਕਸਾ ਆ, ਹੈਵੀ ਡਿਊਟੀ ਵੱਡਾ ਗੇਅਰ ਬਕਸਾ ਆ ਔਰ ਬੈਲੈਂਸ ਟਾਇਰ ਆ ਔਰ ਇਹਦੇ ਵਿੱਚ ਟੈਂਡਮ ਐਕਸਲ ਲੱਗਾ ਪਿਆ ਤਾਂ ਕਿ ਇਹਦਾ ਪ੍ਰੋਪਰ ਬੈਲੈਂਸਿੰਗ ਨਾਲ ਚੱਲੇ।
ਦਸ ਲੀਟਰ ਨਾਲ ਕਿੱਲਾ ਕਰ ਦਿੰਦਾ?
ਹਾਂਜੀ, ਨੈਨੋ ਡੀਏਪੀ ਦੇ ਉਹਦੇ ਵਾਸਤੇ ਬਣਿਆ। ਉਹ ਮਤਲਬ ਇੰਨੀ ਡੋਜ਼ ਰეკਮੈਂਡ ਕਰਦੀ ਹੈ ਕਿ ਕਿੱਲੇ ਵਾਸਤੇ ਬਹੁਤ ਆ।
ਨਹੀਂ, ਫਿਰ ਕੱਲੀ ਨੈਨੋ ਹੀ ਕਰੂਗਾ ਇਹ?
ਨੈਨੋ ਤੇ ਡੀਏਪੀ ਪ੍ਰੋਡਕਟ ਤਾਂ ਹੀ ਹੁਣ ਸਪਰੇਅ ਤਾਂ ਜਿਹੜੀ ਮਰਜ਼ੀ ਕਰਾਓ, ਛਿੜਕਾਅ ਵਾਲੀ ਜਿਹੜੀ ਤੁਸੀਂ ਕਰਾਉਣੀ, ਛਿੜਕਾਅ ਵਾਲੀ ਜ਼ਰੂਰ ਕਰੂਗਾ ਇਹ।
ਨਹੀਂ, ਇਹ ਰੌਲਾ ਤਾਂ ਇਹ ਹੈ ਨਾ, ਉਹ ਤਾਂ ਕਹਿੰਦੇ ਪਾਣੀ ਸੌ ਡੇਢ ਸੌ ਲੀਟਰ ਲਾਓ।
ਬਈ ਅੱਗੇ ਜਿਹੜੀਆਂ ਡੋਜ਼ਾਂ ਆ ਰਹੀਆਂ ਜੀ, ਉਹ ਤਕਰੀਬਨ ਦਸ ਲੀਟਰ ਪਾਣੀ ਚ ਕਿੱਲੇ ਆਪਣਾ ਹੱਲ ਕਰ ਰਹੀਆਂ। ਜਿਹੜੀ ਚੀਜ਼ ਆਪਾਂ ਦਵਾ ਜਿਹਦੇ ਹੱਥ ਕੰਮ ਆਤੇ ਮਾਰਦੇ ਜੇ ਆਪਣਾ ਦਸ ਲੀਟਰ ਵਿੱਚ ਹੱਲ ਹੁੰਦਾ ਤੇ ਦਸ ਲੀਟਰ ਵਿੱਚ ਆਪਣਾ ਹੱਲ ਹੋ ਜਾ ਕਰੂਗਾ।
ਆਪਣੇ ਜ਼ਿਮੀਂਦਾਰ ਨਹੀਂ ਨਾ ਖੜਦੇ ਡੋਜ਼ਾਂ ਦੇ ਵੀਰੇ, ਆਪਣੇ ਜ਼ਿਮੀਂਦਾਰ ਨਹੀਂ ਨਾ ਖੜਦੇ।
ਰਿਜ਼ਲਟ ਤੇ ਖੜਨਾ ਜੀ। ਆਪਾਂ ਪਹਿਲਾਂ ਵੀ ਵੇਖੋ, ਆਪਾਂ ਕਿਹੜਾ ਰੇਹ ਪਾਉਂਦੇ ਸੀਗੇ ਜੀ, ਜਾਂ ਕਣਕ ਆਪਾਂ ਬੀਜਦੇ ਸੀਗੇ ਜਾਂ ਝੋਨਾ ਬੀਜਦੇ ਸੀਗੇ, ਉਹ ਵੀ ਆਪਾਂ ਆਏ ਆ ਹੌਲੀ ਹੌਲੀ ਚੀਜ਼ ਤੇ ਹੌਲੀ ਹੌਲੀ ਬਦਲਣਾ, ਜਿਵੇਂ ਜਿਵੇਂ ਬਦਲੀ ਜਾਵਾਂਗੇ ਜੀ।
ਸਹੀ ਗੱਲ ਹੈ, ਕਿਉਂਕਿ ਵਾਹਣ ਹੀ ਉੱਥੇ ਲੱਗਾ ਹੋਇਆ ਚਾਰਾਂ ਚਾਰਾਂ ਤੇ ਤੇ ਚਾਰਾਂ ਚਾਰਾਂ ਬੋਰੀਆਂ ਦੇ ਕ- ਗੱਟੇ ਦੇ ਵਾਹਣ ਲੱਗਾ
ਬਈ ਆਪਾਂ ਪਹਿਲਾਂ ਅੱਗੇ ਇਹ ਚੀਜ਼ ਦਵਾਈਆਂ ਹੈ ਨਹੀਂ ਸੀ, ਆਪਾਂ ਲਾਉਂਦੇ ਨਹੀਂ ਸੀਗੇ। ਮੇਰਾ ਕਹਿਣ ਦਾ ਮਤਲਬ ਸਮਝੋ ਤੁਸੀਂ। ਬਸ ਆ ਇਹਦਾ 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 ਜ- ਮੈਂ ਸੰਗਲ ਲਾਇਆ ਹੋਇਆ ਇਹਨੂੰ, ਆ ਆ ਇਹਨੂੰ ਆ ਜਿਵੇਂ ਮੈਂ ਕਹੂੰਗਾ ਉਵੇਂ ਜਾਊਗਾ, ਜਿੱਧਰ ਨੂੰ ਜਾਊਗਾ ਉੱਧਰ ਨੂੰ ਜਾਊਗਾ।
ਕਰੀ ਜਾਣੀ।
ਹਾਂ ਹਾਂ।
ਹਾਂ ਹਾਂ।
ਹਾਂਜੀ, ਤਾਂ ਰੱਖ ਦਿਓ ਥੋੜੀ ਘਣੀ, ਪਤਾ ਲੱਗ ਜਾਂਦਾ।
ਇਹ ਆਪਣਾ ਜਿਵੇਂ ਸਰੋਂ ਦੇ ਫੁੱਲਾਂ ਦਾ ਸ਼ਹਿਦ ਆ। ਇਹ ਕੱਢਣ ਸਾਰ ਹੀ ਜੰਮ ਜਾਂਦਾ। ਜਿਵੇਂ ਅੱਜ ਅਸੀਂ ਸਵੇਰ ਨੂੰ ਕੱਢ ਲਿਆ, ਇਹਨੇ ਸ਼ਾਮ ਨੂੰ ਰੱਖਤਾ, ਅਗਲੇ ਦਿਨ ਦੇਖਿਆ ਜੰਮਿਆ ਨਹੀਂ। ਤੁਹਾਡੀਆਂ ਅੱਖਾਂ ਦੇ ਸਾਹਮਣੇ ਵੀ ਕੱਢ ਲਾਂਗੇ ਤਾਂ ਵੀ ਜੰਮਣਾ ਨਹੀਂ।
ਇੰਨੀ ਥਿਕਨੈਸ ਰਹੂਗੀ ਕਿ ਹੋਰ ਵੀ ਜੰਮੂਗਾ?
ਇਹਨੂੰ ਵੀਰੇ ਸਿਆਲਾਂ ਦੇ ਵਿੱਚ ਇਹਨੇ ਜਮਾ ਲੈਣਾ।
ਜਮਾਂ ਜੰਮੂਗਾ।
ਜਮਾਂ ਜੰਮ।